ये कहानी है दो ऐसे कातिल भाइयों की जो लड़कियों को मारकर उनकी बॉडी की जेलेटिन बना देते थे।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੁਹਾਡੇ ਨਾਲ ਅੱਜ ਜਿਹੜੀ ਮੈਂ ਸਟੋਰੀ ਸਾਂਝੀ ਕਰ ਰਿਹਾ, ਬਹੁਤ ਹੀ ਖਤਰਨਾਕ ਸਟੋਰੀ ਹੈ, ਜਿਹਦਾ ਅੰਤ ਜਿਹੜਾ ਹੈਗਾ 28 ਸਾਲਾਂ ਦੇ ਬਾਅਦ 2024 ਦੇ ਵਿੱਚ ਆਇਆ ਤੇ ਹੋਸ਼ ਉਡਾ ਦੇਣ ਵਾਲੀ ਕਹਾਣੀ ਹੈ। ਜਿਹੜੀ ਇਹ ਕਹਾਣੀ ਹੈ ਦੋ ਕਾਤਲ ਭਰਾਵਾਂ ਦੀ ਹੈ, ਜਿਹੜੇ ਕਿ ਬਹੁਤ ਸਾਈਕੋ ਤੇ ਸਣਕੀ ਤਰ੍ਹਾਂ ਦੇ ਭਰਾ ਸੀਗੇ ਤੇ ਸੀਰੀਅਲ ਕਿਲਰ ਸੀਗੇ। ਉਹਨਾਂ ਨੇ ਲਗਭਗ BC ਦੇ ਵਿੱਚ 50 ਲੜਕੀਆਂ ਦਾ ਕਤਲ ਕੀਤਾ। ਉਹਨਾਂ ਦੀ ਬਾਡੀ ਨੂੰ ਜਿਹੜਾ ਹੈਗਾ ਕੱਟ ਕੇ ਉਹਨਾਂ ਦਾ ਜਿਹੜਾ ਹੈਗਾ ਮੀਟ ਸੀਗਾ ਉਹ ਸੇਲ ਕਰਦੇ ਸੀਗੇ। ਉਹਨਾਂ ਦੀ ਬਾਡੀ ਦੇ ਜਿਹੜੇ ਟੁਕੜੇ ਸੀ ਉਹਦੇ ਤੋਂ ਉਹ ਜੈਲੀ ਤਿਆਰ ਕਰਦੇ ਸੀ, ਲਿਪਸਟਿਕ ਤਿਆਰ ਕਰਦੇ ਸੀ, ਇੱਥੋਂ ਤੱਕ ਕਿ ਸੂਪ ਤਿਆਰ ਕਰਦੇ ਸੀਗੇ ਉਹਨਾਂ ਤੇ। ਇਹ ਬਹੁਤ ਵੱਡੀ ਘਟਨਾ ਸੀਗੀ ਕਨੇਡਾ ਦੇ ਵਿੱਚ, BC ਦੇ ਵਿੱਚ। ਤੇ ਇਸ ਜਿਹੜੀ ਹੈਗੀ ਸਟੋਰੀ ਦਾ ਨਾਮ ਸੀਗਾ ਦਾ ਹਾਰਰ ਪਿਗ ਫਾਰਮ। ਤੇ ਜਿਹੜਾ ਵੀ ਕੋਈ ਇਸ ਸਟੋਰੀ ਨੂੰ ਸੁਣਦਾ ਹੈਗਾ ਤੇ ਉਹਦੀ ਕਹਿ ਲਓ ਵੀ ਨੀਂਦ ਉੱਡ ਜਾਂਦੀ ਸੀ ਇਸ ਸਟੋਰੀ ਦਾ, ਜਿਹੜਾ ਬਹੁਤ ਖੌਫਨਾਕ ਜਿਹੜਾ ਹੈਗਾ ਅੰਤ ਹੋਇਆ। ਤੇ ਜਿਹੜਾ ਹੈਗਾ 28 ਸਾਲਾਂ ਦੇ ਵਿੱਚ ਇਹ ਸੀਰੀਅਲ ਕਿਲਰ ਸੀਗਾ ਜੋ ਕਨੇਡਾ ਦਾ, ਇਹਨੇ ਬਹੁਤ ਜਿਹੜਾ ਹੈਗਾ ਆਤੰਕ ਮਚਾਇਆ। ਤੇ ਈਵਨ ਇਹ ਦੇਖ ਲਓ ਵੀ ਜਿਹੜੀਆਂ ਹੈਗੀਆਂ 50 ਲੜਕੀਆਂ ਦਾ ਲਗਭਗ ਉਹਨੇ ਕਤਲ ਕੀਤਾ। ਉਹ 20 ਸਾਲ ਲਗਭਗ ਇਹਨਾਂ ਕਤਲਾਂ ਦਾ ਪਤਾ ਹੀ ਨਹੀਂ ਲੱਗਿਆ ਗਾ ਪੁਲਿਸ ਨੂੰ ਵੀ ਹੋ ਕੀ ਰਿਹਾ, ਵੀ ਲੜਕੀਆਂ BC ਚੋਂ ਗਾਇਬ ਹੋ ਜਾਂਦੀਆਂ ਸੀ, BC ਇਲਾਕੇ ਚੋਂ, ਤੇ ਉਹਨਾਂ ਦਾ ਪਤਾ ਨਹੀਂ ਲੱਗਦਾ ਸੀਗਾ। ਹੁਣ ਇਹ ਕਹਾਣੀ ਦੀ ਸ਼ੁਰੂਆਤ ਕਿਵੇਂ ਹੋਈ, ਇਨਵੈਸਟੀਗੇਸ਼ਨ 'ਚ ਕਿਵੇਂ ਪਤਾ ਲੱਗਿਆ ਵੀ ਕੁੜੀਆਂ ਗਾਇਬ ਹੋ ਰਹੀਆਂ, ਕੀ ਇਹਦੇ ਪਾਛੇ ਕਹਾਣੀ ਸੀ, ਕੀ ਰੀਜਨ ਸੀ, ਮੈਂ ਤੁਹਾਨੂੰ ਦੱਸ ਦਾਂਗਾ। ਮਾਰਚ 1997 ਦੇ ਵਿੱਚ ਇੱਕ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ, ਜਦੋਂ ਇੱਕ ਲੜਕੀ ਜਿਹੜੀ ਹੈਗੀ ਕਿਸੇ ਦੇ ਘਰੇ ਜਾਂਦੀ ਹੈ ਤੇ ਉਹ ਬਹੁਤ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣ ਲੱਗ ਜਾਂਦੀ ਆ। ਤੇ ਬੰਦਾ ਜਿਹੜਾ ਹੈਗਾ ਉਹ ਦੇਖਦਾ ਵੀ ਕੋਈ ਲੜਕੀ ਚੀਕਾਂ ਮਾਰ ਰਹੀ ਆ, ਤਰਲੇ ਪਾ ਰਹੀ ਆ ਵੀ ਮੈਨੂੰ ਬਚਾਓ ਬਚਾਓ ਦੀਆਂ ਆਵਾਜ਼ਾਂ ਆ ਰਹੀਆਂ। ਜਦੋਂ ਉਹ ਬੰਦੇ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਬੰਦੇ ਦੇ ਹੋਸ਼ ਉੱਡ ਕੇ ਉਹ ਲੜਕੀ ਦੀ ਸਥਿਤੀ ਦੇਖ ਕੇ। ਲੜਕੀ ਦੀ ਸਥਿਤੀ ਕੀ ਸੀਗੀ ਕਿ ਉਹਦਾ ਜਿਹੜਾ ਹੈਗਾ ਪੇਟ ਜਿਵੇਂ ਕਿਸੇ ਚੀਜ਼ ਨਾਲ ਫਾੜਿਆ ਹੁੰਦਾ, ਫਾੜਿਆ ਹੋਇਆ ਸੀ, ਲਹੂ ਲੁਹਾਨ ਸੀਗੀ, ਅੰਤੜੀਆਂ ਉਹਦੀਆਂ ਬਾਹਰ ਆਈਆਂ ਪਈਆਂ ਸੀ, ਇੱਕ ਹੱਥ ਉਹਦਾ ਕੱਟਿਆ ਹੋਇਆ ਸੀਗਾ ਤੇ ਇੱਕ ਹੱਥ ਦੇ ਵਿੱਚ ਹੱਥਕੜੀ ਸੀ। ਜਦੋਂ ਉਹਨੇ ਲੜਕੀ ਦਾ ਨਾਂ ਪੁੱਛਿਆ, ਲੜਕੀ ਨੇ ਵੈਂਡੀ ਨਾਂ ਦੱਸਿਆ ਤੇ ਉਹ ਲੜਕੇ ਨੇ ਜਿਸ ਹਿਸਾਬ ਨਾਲ ਉਹਦੀ ਹਾਲਾਤ ਦੇਖੇ ਲੜਕੀ ਦੇ, ਉਹਨੇ ਆਖਿਆ ਵੀ ਇਹ ਪੁਲਿਸ ਕੇਸ ਆ, ਮੈਨੂੰ ਪੁਲਿਸ ਦੀ ਹੈਲਪ ਲੈਣੀ ਚਾਹੀਦੀ ਆ। ਉਹਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ, ਨਾਲ ਹੀ ਉਹਨੇ ਐਂਬੂਲੈਂਸ ਨੂੰ ਫੋਨ ਕਰਤਾ। ਐਂਬੂਲੈਂਸ ਆ ਗਈ, ਕਿਉਂਕਿ ਉਹਨੂੰ ਇਹ ਸੀਗਾ ਵੀ ਇਹਦੀ ਲੜਕੀ ਦੀ ਜਾਨ ਬਚ ਸਕਦੀ ਆ। ਚਲੋ ਜੀ, ਉਸ ਲੜਕੀ ਨੂੰ ਹਸਪੀਟਲ ਪਹੁੰਚਾਇਆ ਗਿਆ। ਜਦੋਂ ਹਸਪੀਟਲ ਪਹੁੰਚਾਇਆ, ਉਹਦਾ ਟਰੀਟਮੈਂਟ ਚੱਲਿਆ, ਉੱਥੇ ਪੁਲਿਸ ਗਈ। ਪੁਲਿਸ ਨੇ ਜਦੋਂ ਵੈਂਡੀ ਤੋਂ ਪੁੱਛ-ਦੱਸ ਕੀਤੀ ਵੀ ਜਿਹੜੀ ਇਸ ਕਹਾਣੀ ਦੇ ਪਿੱਛੇ ਵਜ੍ਹਾ ਕੀ ਹੈ, ਉਹਦੀ ਜਿਹੜੇ ਹਾਲਾਤ ਆ ਇਹ ਕਿਹਨੇ ਕੀਤੇ? ਤਾਂ ਉਹਨੇ ਦੱਸਿਆ ਵੀ ਇਹ ਜਿਹੜਾ ਹੈਗਾ ਇੱਕ ਪਿੱਗ ਫਾਰਮ ਹੈ BC ਇਲਾਕੇ ਦੇ ਵਿੱਚ ਅਤੇ ਇਹ ਉੱਥੇ ਸਾਰਾ ਕੁਛ ਮੇਰੇ ਨਾਲ ਹੋਇਆ ਵੀ ਉੱਥੇ ਪਾਰਟੀਆਂ ਹੁੰਦੀਆਂ, ਮੈਂ ਪਾਰਟੀ ਦੇ ਵਿੱਚ ਗਈ ਸੀ। ਅਤੇ ਉਹਨੇ ਜਿਹੜਾ ਦੱਸਿਆ ਵੀ ਪਿੱਗ ਫਾਰਮ ਜਿਹੜਾ ਪਾਰਟੀ ਪੈਲਸ ਹੈ ਉਹਦੇ ਬਾਰੇ ਪੁਲਿਸ ਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਉੱਥੇ ਲੋਕ ਜਾਂਦੇ ਪਾਰਟੀ ਮਨਾਉਣ। ਜਦੋਂ ਪੁਲਿਸ ਨੇ ਫਿਰ ਜਿਹੜਾ ਹੈਗਾ ਪਿੱਗ ਫਾਰਮ ਜਿਹੜਾ ਹੈਗਾ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਉਹਦੇ 'ਚੋਂ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਬਹੁਤ ਵੱਡੇ ਸੁਰਾਖ ਮਿਲੇ। ਉੱਥੇ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਵੀ ਉੱਥੇ ਬਹੁਤ ਸਾਰੀਆਂ ਲੜਕੀਆਂ ਦਾ ਕਤਲ ਹੋਇਆ ਅਤੇ ਉਹਦੇ ਪਿੱਛੇ ਕਾਤਲ ਕੌਣ ਹੈ। ਇਹ ਸਾਰੀ ਗੱਲਬਾਤ ਜਾਣਨ ਤੋਂ ਪਹਿਲਾਂ ਪੁਲਿਸ ਦੇ ਅੜਿੱਕੇ ਕਾਤਲ ਕਿਵੇਂ ਆਉਂਦਾ, ਕਿਵੇਂ ਉਹਨੂੰ ਫੜਦੇ ਆ, ਉਹਦੇ ਸਭ ਤੋਂ ਪਹਿਲਾਂ ਵੀ ਆਪਾਂ ਜਿਹੜਾ ਹੈਗਾ ਪਿੱਗ ਪੈਲਸ ਚੀਜ਼ ਕੀ ਸੀਗਾ, ਕੀ ਕਿਵੇਂ ਬਣੀ ਸੀ, ਜਿਹੜਾ ਵੈਂਡੀ ਨੇ ਨਾਂ ਲਿਆ। ਜਦੋਂ ਪੁਲਿਸ ਨੇ ਪੁੱਛਿਆ, ਤਹਿਕੀਕਾਤ ਕੀਤੀ, ਆਪਦੇ ਏਜੰਟਾਂ ਨੂੰ ਸਰਗਰਮ ਕੀਤਾ ਤਾਂ ਪਤਾ ਲੱਗਿਆ ਵੀ ਇੱਕ BC ਇਲਾਕੇ ਦੇ ਵਿੱਚ ਇੱਕ ਜਿਹੜਾ ਹੈਗਾ ਪਿੱਗ ਫਾਰਮ ਸੀਗਾ, ਪਰ ਹੁਣ ਉੱਥੇ ਜਿੱਥੇ ਸੂਰਾਂ ਨੂੰ ਜਿਹੜਾ ਹੈਗਾ ਰੱਖਿਆ ਜਾਂਦਾ ਸੀ, ਉਹਦੇ ਬਾਅਦ 'ਚੋਂ ਸੂਰਾਂ ਨੂੰ ਜਿਹੜਾ ਇੱਕ ਸੈਪਰੇਟ ਬੁੱਚੜਖਾਨਾ ਸੀਗਾ, ਉੱਥੇ ਉਹਨਾਂ ਨੂੰ ਕੱਟ ਕੇ ਉਹਨਾਂ ਦਾ ਮੀਟ ਵੇਚਿਆ ਜਾਂਦਾ ਸੀਗਾ। ਪਰ ਹੁਣ ਉਸ ਪਿੱਗ ਪੈਲਸ ਦੇ ਵਿੱਚ, ਪਿੱਗ ਫਾਰਮ ਦੇ ਵਿੱਚ ਸੂਰ ਨਹੀਂ ਸੀਗੇ, ਉਹਨੂੰ ਪਿੱਗ ਪੈਲਸ ਬਣਾ ਦਿੱਤਾ ਗਿਆ। ਪਿੱਗ ਪੈਲਸ ਬਣਾਉਣ ਦੇ ਵਿੱਚ ਜਿਹੜੇ ਉੱਥੇ ਉਹਨਾਂ ਦਾ ਸੂਰ ਕੱਟਣ ਵੱਢਣ ਦਾ ਸਮਾਨ ਸੀ ਜਾਂ ਉਹ ਕੰਡੇ 'ਤੇ ਜਿਹਦੇ 'ਤੇ ਲਮਕਾਉਂਦੇ ਸੀ, ਸਾਰਾ ਕੁਛ ਐਜ਼ it is, ਖੂਨ ਦੇ ਨਿਸ਼ਾਨ, ਸਾਰਾ ਕੁਛ ਕੰਧਾਂ 'ਤੇ ਉਵੇਂ ਹੀ ਸੀ। ਵੀ ਉਹ ਚੀਜ਼ ਨੂੰ ਵੇਖ ਕੇ ਲੋਕ ਅਟਰੈਕਟਿਵ ਹੁੰਦੇ ਸੀ, ਉੱਥੇ ਜਾਂਦੇ ਸੀ, ਪਾਰਟੀਆਂ ਮਨਾਉਂਦੇ ਸੀ। ਜਿਹੜੇ ਦੋ ਭਰਾਵਾਂ ਦੀ ਜਿਨ੍ਹਾਂ ਦੀ ਮੈਂ ਗੱਲ ਕਰਦਾ, ਜਿਹੜੇ ਸੀਰੀਅਲ ਕਿਲਰ ਸੀਗੇ, ਉਹਨਾਂ ਨੇ ਕੀ ਕੀਤਾ, ਉਹਨੂੰ ਪਿੱਗ ਫਾਰਮ ਨੂੰ ਪਿੱਗ ਪੈਲਸ 'ਚ ਕਨਵਰਟ ਕਰਤਾ। ਉੱਥੇ ਪਾਰਟੀਆਂ ਹੋਣ ਲੱਗ ਗਈਆਂ, ਲੋਕ ਉੱਥੇ ਦਾਰੂ ਪੀਂਦੇ ਸੀ, ਨੱਚਦੇ ਸੀ, ਨਸ਼ਾ ਕਰਦੇ ਸੀਗੇ ਅਤੇ ਉਹ ਜਿਹੜੇ ਹੈਗੇ ਭਰਾਵਾਂ ਨੂੰ ਜਿਹੜੀ ਉੱਥੋਂ ਇਨਕਮ ਆਉਂਦੀ ਸੀ ਅਤੇ ਉੱਥੇ ਉਹ ਪਿੱਗ ਪੈਲਸ ਹੀ ਜਿਹੜਾ ਹੈਗਾ ਉਹ ਉੱਥੋਂ ਹੀ ਕ੍ਰਾਈਮ ਸ਼ੁਰੂ ਹੁੰਦਾ ਸੀ। ਹੁਣ ਉੱਥੋਂ ਕ੍ਰਾਈਮ ਹੁੰਦਾ ਕੀ ਸੀ, ਕਿਵੇਂ ਗੱਲਬਾਤ ਹੋਈ, ਕੀ ਗੱਲ। ਹੁਣ ਜਦੋਂ ਪੁਲਿਸ ਨੇ ਫਿਰ ਵੈਂਡੀ ਜਿਹੜਾ ਹੈਗਾ ਪੁੱਛਿਆ ਵੀ ਕੀ ਰੀਜਨ ਸੀ ਕੀ, ਤਾਂ ਉਹਨੇ ਨਾਂ ਲਿਆ ਵੀ ਜਿਹੜਾ ਰੋਬਰਟ ਵਿਲੀਅਮ ਪਿਕਟਨ ਹੈ, ਜਿਹੜਾ ਉਹ ਬੰਦਾ ਉੱਥੇ ਮਾਲਕ ਹੈ ਪਿੱਗ ਪੈਲਸ ਦਾ, ਵੀ ਉਹਨੇ ਮੇਰੇ 'ਤੇ ਹਮਲਾ ਕੀਤਾ ਸੀਗਾ। ਮੈਨੂੰ ਉਹਨੇ ਪਹਿਲਾਂ ਸ਼ਰਾਬ ਪਿਆਈ, ਸ਼ਰਾਬ ਪਿਆਉਣ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਫਿਰ ਉਹਨੇ ਮੈਨੂੰ ਹੱਥ ਕੜੀਆਂ ਨਾਲ ਬੰਨ੍ਹਤਾ। ਹੱਥ ਕੜੀਆਂ ਨਾਲ ਬੰਨ੍ਹ ਕੇ ਉਹ ਮੇਰਾ ਜਿਹੜਾ ਪੇਟ ਚਾਕੂ ਨਾਲ ਕੱਟਣ ਲੱਗ ਗਿਆ। ਮੈਨੂੰ ਹੋਸ਼ ਆ ਗਈ। ਜਦੋਂ ਮੈਂ ਹੋਸ਼ ਆ ਗਈ ਤਾਂ ਮੇਰੇ ਕੋਲ ਇੱਕ ਚਾਕੂ ਸੀਗਾ, ਮੈਂ ਉਹ ਕੱਢਿਆ ਅਤੇ ਉਹਦੇ 'ਤੇ ਜਦੋਂ ਹਮਲਾ ਕੀਤਾ, ਉਦੋਂ ਉਹਨੂੰ ਹੱਥ ਕੜੀਆਂ ਨਾਲ ਬੰਨ੍ਹਿਆ ਸੀਗਾ, ਉਹਨੂੰ ਬੰਨ੍ਹਣ ਦੀ ਤਿਆਰੀ ਹੋਈ ਸੀ, ਹਜੇ ਹੱਥ ਕੜੀ ਲਾਈ ਸੀ ਇੱਕ ਹੱਥ ਨੂੰ। ਕਹਿੰਦੀ ਮੈਂ ਜਦੋਂ ਉਹਦੇ 'ਤੇ ਹਮਲਾ ਕੀਤਾ ਅਤੇ ਉਹ ਜ਼ਖਮੀ ਹੋ ਗਿਆ, ਜ਼ਖਮੀ ਹੋ ਗਿਆ। ਮੇਰਾ ਇੱਕ ਹੱਥ ਜਿਹੜਾ ਹੈਗਾ ਹੱਥ ਕੜੀ ਨਾਲ ਬੰਨ੍ਹਿਆ ਹੋਇਆ ਸੀਗਾ ਅਤੇ ਇੱਕ ਨੂੰ ਜਿਹੜਾ ਹੈਗਾ ਦੂਜਾ ਹੈਗਾ ਉਹ ਫਰੀ ਸੀਗਾ ਅਤੇ ਇੱਕ ਹੱਥਕੜੀ ਲਾ ਕੇ ਕਿਸੇ ਚੀਜ਼ 'ਤੇ ਬੰਨ੍ਹਿਆ ਹੋਇਆ ਸੀ। ਅਤੇ ਕਹਿੰਦੀ ਮੇਰਾ ਪੇਟ ਫਟਿਆ ਹੋਇਆ ਸੀ, ਲਹੂ ਨਿਕਲ ਰਿਹਾ ਸੀਗਾ ਅਤੇ ਕਹਿੰਦੀ ਮੈਂ ਉੱਥੋਂ ਭੱਜ ਨਹੀਂ ਸਕਦੀ ਸੀ ਕਿਉਂਕਿ ਇੱਕ ਹੱਥ ਨੂੰ ਹੱਥਕੜੀ ਲੱਗੀ ਸੀ। ਫਿਰ ਉਹ ਕਹਿੰਦੀ ਵੀ ਮੈਂ ਉਸ ਹੱਥ ਨੂੰ ਆਪਦੇ ਨੂੰ ਕੱਟਿਆ, ਉਸ ਹੱਥ ਨੂੰ ਕੱਟ ਕੇ ਫਿਰ ਮੇਰਾ ਹੱਥ ਉੱਥੇ ਡਿੱਗ ਪਿਆ ਅਤੇ ਮੈਂ ਉੱਥੋਂ ਭੱਜਣ 'ਚ ਫਰਾਰ ਹੋ ਗਈ। ਉੱਥੋਂ ਭੱਜ ਕੇ ਅਤੇ ਫਿਰ ਮੈਂ ਆ ਕੇ ਆਹ ਬੰਦੇ ਦੀ ਹੈਲਪ ਲਈ, ਫਿਰ ਸਾਰੀ ਗੱਲ ਦੱਸੀ। ਫਿਰ ਪੁਲਿਸ ਨੂੰ ਥੋੜ੍ਹਾ ਜਿਹਾ ਸ਼ੱਕ ਹੋਇਆ ਵੀ ਕਿਤੇ ਨਾ ਕਿਤੇ ਕੋਈ ਗੜਬੜ ਹੈਗੀ ਆ। ਪੁਲਿਸ ਨੇ ਫਿਰ ਤਹਿਕੀਕਾਤ ਕੀਤੀ, ਵਿਲੀਅਮ ਰੋਬਰਟ ਜਿਹੜਾ ਪਿਕਟਨ ਸੀ ਉਹਦੇ ਤੋਂ ਪੁੱਛ ਗਿੱਛ ਕੀਤੀ, ਕਿਉਂਕਿ ਬੰਦੇ ਦਾ ਸੁਸਾਇਟੀ ਦੇ ਵਿੱਚ ਅਸਲ ਰਸੂਖ ਕਾਫੀ ਸੀਗਾ ਅਤੇ ਪੁਲਿਸ ਸ਼ੱਕ ਤਾਂ ਸੀਗਾ ਪੁਲਿਸ ਨੂੰ, ਪਰ ਇਹਦੇ ਖਿਲਾਫ ਕੋਈ ਕ੍ਰਿਮੀਨਲ ਕੋਈ ਹੈ ਨਹੀਂ ਸੀ ਮੁਕੱਦਮਾ, ਤਾਂ ਕਰਕੇ ਪੁਲਿਸ ਨੂੰ ਪੁੱਛਗਿੱਛ ਕਰਕੇ ਇਹਨੂੰ ਛੱਡਣਾ ਪਿਆ। ਜਦੋਂ ਛੱਡਣਾ ਪਿਆ ਤਾਂ ਫਿਰ ਬਾਅਦ 'ਚ ਪੁਲਿਸ ਨੇ ਹੌਲੀ ਹੌਲੀ ਇਹਦੇ ਨੌਕਰ ਤੋਂ ਪੁੱਛ ਦੱਸ ਕੀਤੀ ਸ਼ੁਰੂ ਕੀਤੀ, ਪਰ ਪੁਲਿਸ ਨੂੰ ਕੋਈ ਬਾਹਲੇ ਸੁਰਾਖ ਜਿਹੜੇ ਹੈਗੇ ਹੱਥ ਨਹੀਂ ਲੱਗੇ। ਹੌਲੀ ਹੌਲੀ ਸਾਹਮਣੇ ਆਈ ਗੱਲ ਵੀ ਜਿਹੜੀਆਂ ਲਗਭਗ 40-50 ਲੜਕੀਆਂ BC ਇਲਾਕੇ 'ਚੋਂ ਗਾਇਬ ਹੋਈਆਂ, ਉਹਨਾਂ ਦਾ ਕੋਈ ਨਾ ਕੋਈ ਜਿਹੜਾ ਹੈਗਾ ਕਨੈਕਸ਼ਨ ਆ ਉਹ ਪਿਗ ਪੈਲਸ ਨਾਲ ਹੈਗਾ, ਵੀ ਉਹ ਪਿਗ ਪੈਲਸ ਆਖਰੀ ਵਾਰ ਪਾਰਟੀ ਕਰਨ ਗਈਆਂ ਸੀਗੀਆਂ। ਹੁਣ ਇਹ ਕੁੜੀਆਂ ਕੌਣ ਸੀਗੀਆਂ? ਇਹ ਕੁੜੀਆਂ ਜਾਂ ਤਾਂ ਜਿਹੜੀਆਂ ਕੋਈ ਅਯਾਸ਼ ਸੀਗੀਆਂ, ਨਸ਼ੇ ਕਰਦੀਆਂ ਸੀਗੀਆਂ ਜਾਂ ਪਾਰਟੀ 'ਤੇ ਬਾਅਦ ਜ਼ਿਆਦਾ ਜਾਂਦੀਆਂ ਸੀਗੀਆਂ, ਕਿਉਂਕਿ ਇਹਨਾਂ ਕੁੜੀਆਂ ਦੇ ਅੱਗੇ ਪਿੱਛੇ ਆਉਣ ਵਾਲਾ ਵੀ ਹੈ ਨਹੀਂ ਸੀ ਕੋਈ। ਅਤੇ ਕਹਿ ਦਿਓ ਵੀ ਜਦੋਂ ਗਾਇਬ ਹੋ ਜਾਂਦੀਆਂ ਸੀ ਤਾਂ ਇਹਨਾਂ ਦੀ ਕੋਈ ਰਿਪੋਰਟ ਨਹੀਂ ਹੁੰਦੀ ਸੀ, ਕੋਈ ਇਹਨਾਂ ਨੂੰ ਭਾਲਣ ਨਹੀਂ ਜਾਂਦਾ ਸੀ। ਪੁਲਿਸ ਨੂੰ ਸੀਗਾ ਵੀ ਇਹ ਜਿਹੜਾ ਵੈਂਡੀ ਸੀਗੀ ਲੜਕੀ, ਇਹਦੇ ਨਾਲ ਕੋਈ ਨਾ ਕੋਈ ਸੰਬੰਧ ਹੈਗਾ ਵੀ ਇਸ ਸਾਰੀ ਚੀਜ਼ ਦਾ। ਫਿਰ ਪੁਲਿਸ ਨੇ ਹੌਲੀ ਹੌਲੀ ਤਹਿਕੀਕਾਤ ਕੀਤੀ। ਹੁਣ ਇਹਨਾਂ ਦੀ ਜਿਹੜੀ ਰੋਬਰਟ ਵਿਲੀਅਮ ਪਿਕਟਨ ਹੈ, ਇਹਨਾਂ ਬਾਰੇ ਪੁਲਿਸ ਨੇ ਤਹਿਕੀਕਾਤ ਕੀਤੀ ਅਤੇ ਤਹਿਕੀਕਾਤ 'ਚ ਪਤਾ ਲੱਗਿਆ ਵੀ ਜਿਹੜਾ ਰੋਬਰਟ ਵਿਲੀਅਮ ਪਿਕਟਨ ਅਤੇ ਉਹਦਾ ਭਰਾ, ਇਹ ਜਾਣੀ ਕਿ ਇਹਨਾਂ ਤੋਂ ਪਹਿਲਾਂ ਦਾਦੇ ਪੜਦਾਦੇ ਦਾ ਕੰਮ ਸੀਗਾ ਜਿਹੜਾ ਪਿਓ ਦਾਦੇ ਦਾ, ਉਹ ਸੂਰ ਫਾਰਮ ਦੇ ਵਿੱਚ ਸੂਰ ਪਾਲਦੇ ਸੀ, ਸੂਰ ਫਾਰਮ ਸੀ। ਹੌਲੀ ਹੌਲੀ ਮਾਂ ਪਿਓ ਦੀ ਇਹਨਾਂ ਦੀ ਡੈਥ ਹੋ ਗਈ ਅਤੇ ਇੱਕ ਸਿਸਟਰ ਸੀਗੀ, ਸਿਸਟਰ ਦੀ ਮੈਰਿਜ ਹੋ ਗਈ। ਇਹ ਦੋਨੇ ਅਯਾਸ਼ ਸੀਗੇ, ਕੰਮ ਕੁੰਮ ਕੋਈ ਕਰਦੇ ਨਹੀਂ ਸੀਗੇ ਅਤੇ ਹੌਲੀ ਹੌਲੀ ਜਿਵੇਂ ਵੱਡੇ ਹੋਈ ਗਏ, ਸਕੂਲ 'ਚ ਵੀ ਇਹਨਾਂ ਨੂੰ ਛੇੜਦੇ ਸੀਗੇ ਅਤੇ ਇਹ ਥੋੜ੍ਹੀ ਜਿੱਲਤ ਮਹਿਸੂਸ ਕਰਦੇ ਸੀ। ਇਹਨਾਂ ਨੇ ਕੀ ਕੀਤਾ, ਆਪਦੀ ਅਯਾਸ਼ੀ ਪੂਰੀ ਕਰਨ ਵਾਸਤੇ ਜਿਹੜਾ ਸੂਰ ਫਾਰਮ ਸੀਗਾ ਇਹਨਾਂ ਨੇ ਉਹ ਸੇਲ ਕਰਤਾ। ਜਦੋਂ ਸੇਲ ਕਰਤਾ, ਜਗ੍ਹਾ ਵੀ ਸੇਲ ਕਰਤੀ, ਸਾਰਾ ਕੁਛ, ਇਹਨਾਂ ਕੋਲੇ ਪੈਸੇ ਆ ਗਏ ਕਾਫੀ। ਹੁਣ ਇੱਕ ਜਿਹੜਾ ਸੈਪਰੇਟ ਇਹਨਾਂ ਕੋਲੇ ਬੁੱਚੜਖਾਨਾ ਸੀਗਾ ਜਿੱਥੇ ਸੂਰਾਂ ਨੂੰ ਕੱਟਦੇ ਸੀਗੇ, ਉੱਥੇ ਫਿਰ ਇਹਨਾਂ ਨੇ ਸਾਰਾ ਉਹ ਬੁੱਚੜਖਾਨਾ ਰੈਨੋਵੇਟ ਕਰਕੇ ਉਹ ਪਿਗ ਪੈਲਸ ਬਣਾ ਤਾ। ਇਹ ਕੀ ਕਰਦੇ ਸੀਗੇ ਵੀ ਉੱਥੇ ਜਦੋਂ ਪਿਗ ਪਾਰਟੀ ਹੁੰਦੀ ਸੀਗੀ ਪਿਗ ਪੈਲਸ ਦੇ ਵਿੱਚ, ਜਿਹੜੀ ਜਗ੍ਹਾ ਦਾ ਨਾਂ ਸੀਗਾ, ਬੁੱਚੜਖਾਨੇ ਨੂੰ ਨਾਂ ਦਿੱਤਾ ਸੀ, ਉੱਥੇ ਲੜਕੀਆਂ ਆਉਂਦੀਆਂ ਸੀਗੀਆਂ। ਇਹ ਕੀ ਕਰਦੇ ਸੀ, ਨਸ਼ਾ ਕਰਾ ਕੇ ਲੜਕੀਆਂ ਨੂੰ, ਇਹ ਉਹਨਾਂ ਲੜਕੀਆਂ ਨੂੰ ਟਾਰਗੇਟ ਕਰਦੇ ਸੀ ਜਿਨ੍ਹਾਂ ਨੂੰ ਕੋਈ ਨਸ਼ੇ ਦੀ ਜ਼ਰੂਰਤ ਹੁੰਦੀ ਸੀ, ਜਿਨ੍ਹਾਂ ਨੂੰ ਕੋਈ ਸਹਾਰੇ ਦੀ ਲੋੜ ਹੁੰਦੀ ਸੀ।
ਇਹ ਕੀ ਕਰਦੇ ਸੀ, ਨਸ਼ਾ ਕਰਾ ਕੇ ਉਹਨਾਂ ਲੜਕੀਆਂ ਨੂੰ ਤੇ ਬੇਹੋਸ਼ ਕਰਕੇ ਫਿਰ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਬੇਰਹਿਮੀ ਨਾਲ ਕਤਲ ਕਰ ਦਿੰਦੇ ਸੀਗੇ। ਫਿਰ ਉਹਨਾਂ ਦਾ ਜਿਹੜਾ ਮਾਸ ਸੀਗਾ, ਉਹ ਮਾਸ ਇਹ ਜੈਲੇਟਨ ਪਲਾਂਟ ਦੇ ਵਿੱਚ ਜਾ ਕੇ ਇਹ ਸੇਲ ਕਰ ਦਿੰਦੇ ਸੀ, ਜਿੱਥੋਂ ਜੈਲੀਆਂ ਬਣਦੀਆਂ ਸੀ, ਸੂਪ ਬਣਦਾ ਸੀ, ਸੋਪ ਬਣਦੀ ਸੀ ਜਾਂ ਲਿਪਸਟਿਕ ਆਦਿ ਦਾ ਸਮਾਨ ਬਣਦਾ ਸੀ। ਫਿਰ ਇਹ ਉਸੇ ਮਾਸ ਨੂੰ ਜਿਹੜਾ ਸੂਰਾਂ ਦੇ ਵਿੱਚ ਮੀਟ ਦੇ ਵਿੱਚ ਰਲਾ ਕੇ ਵੀ ਸੇਲ ਕਰਦੇ ਸੀ। ਉਸੇ ਇਨਸਾਨੀ ਮੀਟ ਤੋਂ ਇਹ ਸੂਪ ਵੀ ਬਣਾਉਂਦੇ ਸੀਗੇ। ਅਤੇ ਫਿਰ ਜਿਹੜਾ ਕੁਛ ਇਹ ਬਚ ਜਾਂਦਾ ਸੀਗਾ ਮਾਸ, ਅਤੇ ਉਹ ਇਹਨਾਂ ਨੇ ਸੂਰ ਰੱਖੇ ਵੇ ਸੀ, ਉਹਨਾਂ ਨੂੰ ਪਾ ਦਿੰਦੇ ਸੀ। ਉਹ ਜਿਹੜੀ ਰਹਿੰਦੀ ਖੂੰਹਦੀ ਬਾਡੀ ਸੀਗੀ, ਉਹ ਮਾਸ ਉਹ ਖਾ ਜਾਂਦੇ ਸੀ। ਜਿਹੜਾ ਕੋਈ ਪਿੰਜਰ ਵਗੈਰਾ ਰਹਿ ਜਾਂਦਾ ਸੀ, ਇਹ ਪਿੱਛੇ ਇਹਨਾਂ ਦੇ ਜਿਹੜਾ ਪਿੱਗ ਪੈਲਸ ਦੇ ਪਿੱਛੇ ਜਗ੍ਹਾ ਸੀ, ਉੱਥੇ ਨੱਪ ਦਿੰਦੇ ਸੀ। ਹੌਲੀ ਹੌਲੀ ਚਲੋ ਜੀ ਪੁਲਿਸ ਤਹਿਕੀਕਾਤ ਕਰਦੀ ਗਈ। ਫਿਰ ਪੁਲਿਸ ਨੇ ਪਲਾਨ ਬਣਾਇਆ ਵੀ ਕਿਉਂ ਨਾ ਵੀ ਇਸ ਜਗ੍ਹਾ ਦੀ ਜਾ ਕੇ ਜਿਹੜੀ ਬਰੀਕੀ ਨਾਲ ਤਹਿਕੀਕਾਤ ਕੀਤੀ ਜਾਵੇ। ਇਹਨਾਂ ਨੇ ਕੀ ਕੀਤਾ, ਇੱਕ ਦਿਨ ਵਾਸਤੇ ਜਿਹੜਾ ਹੈਗਾ ਰੋਬਰਟ ਵਿਲੀਅਮ ਪਿਕਟਨ ਨੂੰ ਜਿਹੜਾ ਰਿਮਾਂਡ ਲਿਆ। ਪੁਲਿਸ ਸਖਤੀ ਨਾਲ ਜਦੋਂ ਦੋਵਾਂ ਭਰਾਵਾਂ ਨੂੰ, ਭਰਾ ਨੂੰ ਵੀ ਫੜ ਲਿਆ, ਦੋਵਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਅਸੀਂ ਆਹ ਕੁਛ ਕਰਦੇ ਰਹੇ ਹਾਂ। ਫਿਰ ਪੁਲਿਸ ਨੇ ਉੱਥੇ ਰੇਡ ਕੀਤਾ। ਰੇਡ ਕਰਕੇ ਫਿਰ ਉੱਥੋਂ ਲਗਭਗ 19-20 ਲੜਕੀਆਂ ਦੇ ਜਿਹੜੇ ਪਿੰਜਰ ਆ, ਸਮਾਨ, ਸੈਂਡਲ, ਹੋਰ ਪਰਸ ਅਤੇ ਹੋਰ ਉਹਨਾਂ ਦੀਆਂ ਬਿਲੋਂਗਿੰਗਸ ਉਹ ਲੱਭੀਆਂ। ਪੁਲਿਸ ਨੇ ਆਪ ਫਿਰ ਉਹਨਾਂ ਦਾ DNA ਕੀਤਾ। ਹੌਲੀ ਹੌਲੀ ਜਿਹੜੀਆਂ ਲੜਕੀਆਂ ਦੀ ਪਛਾਣ ਹੋਈ, ਜਿਹੜੀਆਂ ਗਾਇਬ ਹੋਈਆਂ ਲੜਕੀਆਂ ਸੀਗੀਆਂ। ਇਹ ਕੀ ਕਰਦੇ ਸੀ, ਮਾਰ ਕੇ ਸਮਾਨ ਉਹਨਾਂ ਦਾ ਜਿਹੜਾ ਮੀਟ ਮੂਟ ਵਰਤ ਕੇ ਬਾਕੀ ਉੱਥੇ ਚਿੱਕੜ ਦੇ ਵਿੱਚ ਇਹ ਜਗ੍ਹਾ ਦੇ ਵਿੱਚ ਨੱਪ ਦਿੰਦੇ ਸੀਗੇ। ਉਸ ਤੋਂ ਬਾਅਦ ਕੀ ਹੋਇਆ ਕਿ ਹੌਲੀ ਹੌਲੀ ਸਾਰਾ ਕੁਛ ਜਿਹੜਾ ਕੇਸ ਸੋਲਵ ਹੋਇਆ। ਸੋਲਵ ਹੋਣ ਤੋਂ ਬਾਅਦ ਫਿਰ ਜਿਹੜਾ ਹੈਗਾ ਰੋਬਰਟ ਵਿਲੀਅਮ ਪਿਕਟਨ ਆ ਜਿਹੜਾ, ਇਹਦੇ 'ਤੇ ਮੁਕੱਦਮਾ ਚੱਲਿਆ ਅਤੇ ਇਹਨੂੰ ਸੈਕਿੰਡ ਡਿਗਰੀ ਮਰਡਰ ਕੇਸ ਦੇ ਵਿੱਚ 25 ਸਾਲ ਜਿਹੜੀ ਜੇਲ੍ਹ ਹੋ ਗਈ, ਉਮਰ ਕੈਦ ਹੋ ਗਈ, ਸੋਰੀ, 25 ਸਾਲ ਤੱਕ ਜੱਜ ਨੇ ਲਿਖਿਆ ਵੀ ਇਹ ਪਰੋਲ ਨਹੀਂ ਲੈ ਸਕਦਾ ਗਾ। ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਇਹਦਾ ਜਿਹੜਾ ਅਪੀਲਾਂ ਪੂਲਾਂ ਕੀਤੀਆਂ ਸੀਗੀਆਂ ਜਿਹੜੀਆਂ, ਅਤੇ ਅਪੀਲਾਂ ਇਹਦੀਆਂ ਖਾਰਜ ਹੋ ਗਈਆਂ। ਫਿਰ ਸੈੱਲ ਦੇ ਵਿੱਚ ਇਹ ਜਿੱਥੇ ਇਹ ਜੇਲ੍ਹ ਕੱਟ ਰਿਹਾ ਸੀਗਾ, 19 ਮਈ 2024 ਨੂੰ ਇਹਦੇ ਨਾਲ ਦੇ ਕੈਦੀ ਨੇ ਹੀ ਇਹਦਾ ਜਿਹੜਾ ਹੈਗਾ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ। ਤਾਂ ਜਿਹੜਾ ਇਹ ਖੌਫਨਾਕ ਜਿਹੜਾ ਸੀਰੀਅਲ ਕਿਲਰ ਸੀਗਾ, 28 ਸਾਲ ਬਾਅਦ ਇਹਦਾ ਅੰਤ ਹੋਇਆ। 1997 ਤੋਂ ਸਟੋਰੀ ਸ਼ੁਰੂ ਹੋਈ ਅਤੇ 2024 ਦੇ ਵਿੱਚ ਖਤਮ ਹੋਈ। ਅਤੇ ਜਾਣੀ ਕਿ ਜਦੋਂ ਇਸ ਘਟਨਾ ਬਾਰੇ ਲੋਕਾਂ ਨੂੰ BC ਇਲਾਕੇ ਦੇ ਵਿੱਚ ਪਤਾ ਲੱਗਿਆ ਤਾਂ ਲੋਕਾਂ ਦੇ ਹੋਸ਼ ਉੱਡ ਗਏ। ਲੋਕ ਵਿਸ਼ਵਾਸ ਨਹੀਂ ਕਰ ਰਹੇ ਸੀ ਵੀ ਇਸ ਏਰੀਏ ਦੇ ਵਿੱਚ ਐਡਾ ਖਤਰਨਾਕ ਬੰਦਾ ਵੀ ਰਹਿ ਰਿਹਾ।
ਚਲੋ ਜੇ ਉਹ ਇੰਨੇ ਕਹਿ ਲਓ ਵੀ ਘਿਨਾਉਣੇ ਕੰਮ ਕੀਤੇ ਸੀ ਤੇ ਉਹਦਾ ਅੰਤ ਵੀ ਜਿਹੜਾ ਹੈਗਾ ਬਹੁਤ ਬੁਰੀ ਤਰ੍ਹਾਂ ਹੋਇਆ, ਜਿਹਨੇ ਕਿ 50 ਲੜਕੀਆਂ ਦਾ ਲਗਭਗ ਮਰਡਰ ਕਰਕੇ ਉਹਨਾਂ ਦਾ ਨਾਮੋ ਨਿਸ਼ਾਨ ਮਿਟਾਤਾ ਸੀ। ਉਸ ਬੰਦੇ ਦਾ ਜਿਹੜਾ ਅੰਤ ਹੈ ਬਹੁਤ ਬੁਰਾ ਹੋਇਆ। ਤੇ ਇਹ ਜਿਹੜੀ ਸਟੋਰੀ ਸੀਗੀ, ਇਹ ਸਟੋਰੀ ਬਹੁਤ ਹੀ ਨੋਟੋਰੀਅਸ ਸਟੋਰੀ ਸੀਗੀ ਕਨੇਡਾ ਦੇ ਵਿੱਚ। ਪਰ ਕਹਿੰਦੇ ਹੁੰਦੇ ਆ ਵੀ ਹਰ ਚੀਜ਼ ਦਾ ਜਿਹੜਾ ਹੈਗਾ ਅੰਤ ਹੈ ਉਹ ਹੁੰਦਾ। ਤਾਂ ਇਸ ਤਰ੍ਹਾਂ ਰੋਬਰਟ ਵਿਲੀਅਮ ਦਾ ਵੀ 19 ਮਈ 2024 ਨੂੰ ਅੰਤ ਹੋ ਗਿਆ। ਜਿਹੜਾ ਉਹਦਾ ਕ੍ਰਾਈਮ ਦਾ ਜਿਹੜਾ ਸੀਗਾ ਆਲਾ ਦੁਆਲਾ, ਜਿਹੜਾ ਕ੍ਰਾਈਮ ਦਾ ਉਹ ਸੀਗਾ ਉਹਦਾ, ਉਹ ਸਾਰਾ ਕੁਛ ਉਹਦਾ ਸਲਤਨਤ ਜਿਹੜੀ ਸੀਗੀ ਉਹਦੀ ਕ੍ਰਾਈਮ ਦੀ, ਉਹ 19 ਮਈ 2024 ਨੂੰ ਖਤਮ ਹੋ ਗਈ।